Gurudwara Gobind Bagh Sahib ji. ਇਹ ਗੁਰਦੁਆਰਾ ਸਾਹਿਬ ਸੱਚਖੰਡ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਕਾਫੀ ਜਗ੍ਹਾ ਵਿੱਚ ਫੈਲਿਆ ਹੋਇਆ ਹੈ। ਇੱਥੇ ਗੁਰੂ ਨਾਲ ਸੰਬੰਧਿਤ ਸ਼ਾਮ ਨੂੰ ਲੇਜ਼ਰ ਸ਼ੋਅ ਵੀ ਚੱਲਦਾ ਹੈ ਤੇ ਬੜੇ ਵਧੀਆ ਫੁੱਲਦਾਰ ਬੂਟੇ ਲਗਾਏ ਹੋਏ ਹਨ। ਪਾਰਕ ਨੂੰ ਬੜੇ ਸੁੰਦਰ ਤਰੀਕੇ ਨਾਲ ਸਜਾਇਆ ਹੋਇਆ ਹੈ। ਸ਼ਾਮ ਨੂੰ ਕਾਫੀ ਲਾਈਟਿੰਗ ਦਾ ਪ੍ਰਬੰਧ ਕੀਤਾ ਜਾਂਦਾ ਹੈ। ਇਸ ਪਾਸੇ ਨਜ਼ਰ ਮਾਰੋ ਤਾਂ ਫੁਹਾਰੇ ਵਗੈਰਾ ਲੱਗੇ ਹੋਏ ਹਨ। ਕਾਫੀ ਖੁੱਲ੍ਹਾ ਮੈਦਾਨ ਹੈ। ਕਾਫੀ ਬੂਟੇ ਲਾਏ ਨੇ, ਬਹੁਤ ਸ਼ਾਨਦਾਰ ਬੂਟੇ। ਅੱਗੇ ਚੱਲ ਕੇ ਦੇਖੀਏ ਤਾਂ ਬਹੁਤ ਖੂਬਸੂਰਤੀ ਬਣਦੀ ਹੈ। ਬਿਲਕੁਲ ਸੈਂਟਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਇਮਾਰਤ ਬਣੀ ਹੋਈ ਹੈ। ਇਹ ਬਿਲਡਿੰਗ ਬਹੁਤ ਸ਼ਾਨਦਾਰ ਹੈ। Gurudwara Gobind Bagh Sahib ji, ਨਾਦੇੜ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ।
ਲੇਜ਼ਰ ਸ਼ੋਅ ਵਾਲਾ ਸਥਾਨ ਇੱਧਰ ਹੈ। ਇਸ ਪਾਸੇ ਲੇਜ਼ਰ ਸ਼ੋਅ ਰਾਤ ਨੂੰ 7:15 ਵਜੇ ਤੋਂ ਲੈ ਕੇ ਲਗਭਗ 8, 8:15 ਵਜੇ ਤੱਕ ਹੁੰਦਾ ਹੈ। ਅੱਜ ਸੰਗਤਾਂ ਜਿਹੜੀਆਂ ਨੇ, ਉਹ ਗੁਰੂ ਕੇ ਬਾਗ ਦੇ ਦਰਸ਼ਨ ਕਰ ਰਹੀਆਂ ਨੇ, ਗੁਰੂ ਕੇ ਬਾਗ ਦੇ ਵਿੱਚ ਟਹਿਲ ਰਹੀਆਂ ਨੇ। ਸਾਡੀਆਂ ਸੰਗਤਾਂ ਵੀ ਸਾਹਮਣੇ ਸਾਹਮਣੇ ਨਜ਼ਰ ਆ ਰਹੀਆਂ ਨੇ। ਇਸ ਸਥਾਨ ਤੇ ਰਾਤ ਨੂੰ 7:15 ਤੋਂ 8, 8:15 ਵਜੇ ਤੱਕ ਲੇਜ਼ਰ ਸ਼ੋਅ ਹੁੰਦਾ ਹੈ। ਸੰਗਤਾਂ ਇਸ ਸਟੇਡੀਅਮ 'ਚ ਬੈਠ ਕੇ ਲੇਜ਼ਰ ਸ਼ੋਅ ਦਾ ਆਨੰਦ ਮਾਣਦੀਆਂ ਨੇ ਤੇ ਗੁਰੂ ਸਾਹਿਬ ਦੀ ਜੋ ਵੀ ਜਾਣਕਾਰੀ ਇੱਥੇ ਉਹਨਾਂ ਦੀ ਲੇਜ਼ਰ ਦੇ ਥਰੂ ਦੱਸੀ ਜਾਂਦੀ ਹੈ।
ਦਸਮ ਪਾਤਸ਼ਾਹ ਨੇ ਭਾਈ ਜੈਤੇ ਨੂੰ ਗਲੇ ਲਗਾਇਆ ਤੇ ਸੀਸ ਦਾ ਸਸਕਾਰ ਕੀਤਾ। ਗੁਰੂ ਪਿਤਾ ਦੀ ਸ਼ਹਾਦਤ ਦਸਮ ਪਾਤਸ਼ਾਹ ਦੇ ਨੈਣਾਂ ਨੂੰ ਐਸੀ ਨਮੀ ਤੇ ਲੌ ਦੇ ਗਈ ਕਿ ਉਹਨਾਂ ਨੇ ਆਉਂਦੇ ਸਮਿਆਂ ਨੂੰ ਅਨੰਤ ਕਾਲ ਤੱਕ ਨਿਹਾਰਿਆ। ਆਉਣ ਵਾਲੇ ਸਮਿਆਂ ਵਿੱਚ ਆਪਣੇ ਸਿੱਖਾਂ ਨੂੰ ਜਬਰ ਅਤੇ ਜ਼ੁਲਮ ਨਾਲ ਟਕਰਾਉਣ ਲਈ ਤਿਆਰ ਹੋਣ ਦਾ ਆਦੇਸ਼ ਦਿੱਤਾ।